ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਾਰੂ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸ਼ੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਮਤਾਂ ਦੇ ਸਦਕਾ ਆਪਾਂ ਨੂੰ ਗੁਰੂ ਗੋਦ ਵਿੱਚ ਕੁਝ ਪਲ ਪ੍ਰਾਪਤ ਹੁੰਦੇ ਹਨ। ਆਓ ਸਤਿਗੁਰਾਂ ਦੇ ਸਨਮੁਖ ਸੀਸ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਬੱਚਿਆਂ ਦੀ ਸ਼ਹੀਦੀ ਲੜੀਵਾਰ ਆਪਾਂ ਸਰਵਣ ਕਰ ਰਹੇ ਹਾਂ। ਮਾਤਾ ਜੀ ਨੇ ਆਪਣੇ ਪੋਤਰਿਆਂ ਦੇ ਨਾਲ ਸਤਲੁਜ ਤੇ ਸਰਸਾ ਦੇ ਪੱਤਣ ਤੇ ਟਿਕਾਣਾ ਕੀਤਾ ਕੁੰਮੇ ਮਾਸ਼ਕੀ ਦੀ ਝੁੱਗੀ ਵਿੱਚ। ਲక్ష్ਮੀ ਨਾਂ ਦੀ ਇੱਕ ਬੀਬੀ ਨੇ ਚਾਹ ਪਾਣੀ, ਲੰਗਰ ਪਾਣੀ ਦੀ ਸੇਵਾ ਕੀਤੀ। ਰਾਤ ਨੂੰ ਵੀ ਦਿਨ ਦਾ ਚੜ੍ਹਾਅ ਹੋਇਆ, ਉਹ ਪ੍ਰਸ਼ਾਦਾ ਪਾਣੀ ਜੋ ਉਹਨੂੰ ਮਿਲਿਆ ਉਹ ਤਿਆਰ ਕਰਕੇ ਲਿਆਈ। ਇੱਥੇ ਹੀ ਸਤਿਗੁਰਾਂ ਦੇ ਘਰ 'ਚ ਰਸੋਈਏ ਦੀ ਸੇਵਾ ਕਰਨ ਵਾਲਾ ਗੰਗੂ ਬ੍ਰਾਹਮਣ ਜਿਹੜਾ ਉਹਦਾ ਮਿਲਾਪ ਮਾਤਾ ਜੀ ਨੂੰ ਹੋਇਆ। ਜੰਗਲਾਂ ਦੇ ਭਿਆਨਕ ਰਸਤੇ ਵਿੱਚ ਜਦੋਂ ਇਹਨੇ ਆ ਕੇ ਅਰਜ਼ ਕੀਤੀ, ਕੁੰਮੇ ਨੂੰ ਆਖਿਆ ਕਿ ਦਰਿਆ ਪਾਰ ਕਰਾ ਦੇ, ਮੈਂ ਇਹਨਾਂ ਨੂੰ ਰਸਤਾ ਵਿਖਾ ਸਕਣਾ।
ਕੁੰਮੇ ਮਾਸ਼ਕੀ ਨੇ ਦਰਿਆ ਪਾਰ ਕਰਵਾਇਆ। ਦਰਿਆ ਪਾਰ ਹੋਣ ਤੋਂ ਬਾਅਦ ਜਦੋਂ ਉਹਨੂੰ ਵਿਛੋੜਾ ਪੈਂਦਾ, ਉਹਦਾ ਇੱਕ ਰਾਤ 'ਚ ਉਹਨੇ ਇੰਨਾ ਸਨੇਹ ਪ੍ਰਗਟ ਕਰ ਲਿਆ ਕਿ ਉਹ ਰੁਦਨ ਕਰਦਾ ਹੈ। ਮਾਤਾ ਜੀ ਨੇ ਧਰਵਾਸ ਦਿੱਤਾ, ਕੁਝ ਧਨ ਦਿੱਤਾ, ਉਹਨੇ ਨਾ ਵੀ ਕੀਤੀ ਤਾਂ ਵੀ ਮਾਤਾ ਨੇ ਕੁਝ ਮੋਹਰਾਂ ਦੇ ਦਿੱਤੀਆਂ। ਉਸ ਨਗਰ ਵਿੱਚ ਆਏ ਸਾਲ ਪ੍ਰੋਗਰਾਮ ਹੁੰਦਾ ਹੈ, ਆਪ ਜਾਣਦੇ ਹੋ। ਅੱਗੇ ਇਤਿਹਾਸਕਾਰ ਕਹਿੰਦਾ ਹੈ ਕਿ ਗੰਗੂ ਲੈ ਤੁਰਦਾ ਹੈ, ਛੋਟੇ ਛੋਟੇ ਲਾਲ ਨੇ, ਰਸਤਾ ਜੰਗਲਾਂ ਦਾ ਹੈ, ਬੱਚੋਂ ਕਾ ਸਾਥ ਰਾਹ ਕਠਨ ਪਰ ਸਰ ਪੇ ਸ਼ਾਮ ਹੈ। ਬੱਚਿਓਂ ਕਾ ਸਾਥ ਰਾਹ ਕਠਨ ਸਰ ਪੇ ਸ਼ਾਮ ਹੈ, ਸੁਨਸਾਨ ਦਸਤ ਚਾਰ ਸੂਹੂੰ ਕਾ ਮੁਕਾਮ ਹੈ, ਹੋਤਾ ਕਹਾਂ ਪੇ ਦੇਖੀਏ ਸਭ ਕੋ ਕਿਆਮ ਹੈ, ਖਾਦਮ ਹੈ ਔਰ ਕੋਈ ਨਾ, ਸਫਰ ਦਾ ਸਾਥੀ ਖਾਦਮ ਹੈ ਔਰ ਕੋਈ ਨਾ, ਹਮਰਾਹ ਗੁਲਾਮ ਹੈ। ਸਫਰ ਦਾ ਸਾਥੀ ਮਾਤਾ ਜੀ ਨੇ ਸੋਚਿਆ ਵੀ ਕੇਵਲ ਇਹ ਸੇਵਾਦਾਰ ਹੈ। ਗੰਗੂ ਰਸੋਈਆ ਹੈ ਫਕਤ ਸਾਥ ਰਹਿ ਗਿਆ, ਕੇਵਲ ਗੰਗੂ ਰਸੋਈਆ ਲੈ ਦੇ ਕੇ ਰਹਿਬਰੀ ਕੋਈ ਹੈ ਹਾਥ ਰਹਿ ਗਿਆ। ਅੱਲਾ ਯਾਰ ਖਾਂ ਕਹਿੰਦਾ ਰਸਤਾ ਦੱਸਣ ਦੇ ਲਈ ਅਫਸੋਸ ਨਾਲ ਇਹ ਗੱਲ ਕਹਿ ਰਿਹਾ ਵੀ ਕੇਵਲ ਗੰਗੂ ਬਚਿਆ। ਇਸ ਬਿਖਮ ਪੈਂਡੇ ਵਿੱਚ ਬੱਚਿਆਂ ਨੂੰ ਵਾਰੋ ਵਾਰੀ ਖੱਚਰ ਤੇ ਬਿਠਾਇਆ ਜਾਂਦਾ, ਉਹ ਵੀ ਜਾਨਵਰ ਹੈ, ਥੱਕ ਜਾਂਦੀ ਹੈ, ਦੋਵਾਂ ਨੂੰ ਨਹੀਂ ਬਿਠਾਉਂਦੇ। ਹੁਣ ਚਲਦਿਆਂ ਚਲਦਿਆਂ ਇਤਿਹਾਸਕਾਰ ਕਹਿੰਦਾ ਵੀ ਦੂਜੀ ਰਾਤ ਰਾਤ ਪੈ ਜਾਂਦੀ ਹੈ। ਸੋਦਰ ਦਾ ਸਮਾਂ ਹੁੰਦਾ ਮਾਤਾ ਜੀ ਇਹ ਗੰਗੂ ਦੇ ਨਾਲ ਜਦੋਂ ਚੱਲ ਰਹੇ ਸਨ, ਸਮਾਂ ਹੋਇਆ, ਉਹਨਾਂ ਆਖਿਆ ਸੀ ਸੋਦਰ ਦਾ ਪਾਠ ਕਰਨਾ ਤੇ ਇਤਿਹਾਸ ਕਹਿੰਦਾ ਜਾਣ ਬੁੱਝ ਕੇ ਇਹਨੇ ਆਪਣੇ ਨਗਰ ਦੇ ਬਾਹਰ ਤਲਾਬ ਦੇ ਨੇੜੇ ਇੱਕ ਝੰਗੀ ਹੈ, ਪਿੰਡ ਦੀ ਦੂਹ ਦੇ ਵਿੱਚ ਹੀ ਟਿਕਾਣਾ ਕਰਾ ਲਿਆ ਸਿਰਫ ਧਨ ਖੋਹਣ ਵਾਸਤੇ। ਮਸਰੀ ਦੀ ਦਾਲ ਤੇ ਬਾਜਰੇ ਦੇ ਪ੍ਰਸ਼ਾਦੇ ਘਰੋਂ ਜਾ ਕੇ ਲਿਆਉਂਦਾ ਹੈ। ਲਹੇਰ ਕੀ ਰੋਟੀ ਕਰੀ ਮਸੂਰੀ ਕੀ ਕਰੀ ਦਾਲ, ਥਾਲੀ ਮਾਹੇ ਸੁਪਾਏ ਕੈ ਲੈ ਆਇਓ ਤਤਕਾਲ।
ਹੁਣ ਜਦੋਂ ਇਹ ਰੋਟੀ ਲੈ ਕੇ ਆਇਆ, ਮਾਤਾ ਜੀ ਨੇ ਆਖਿਆ, ਸੋ ਰੋਟੀ ਐਸੀ ਕਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਤਬ ਮਾਤਾ ਐਸੇ ਬਿਲਖਾਨੀ, ਭੂਖੇ ਕੋਲ ਦੇਖ ਕੁਮਲਾਨੀ, ਵੀ ਮੇਰੇ ਪੋਤਰੇ ਭੁੱਖੇ ਨੇ। ਇਹ ਤੇ ਰਾਜਿਆਂ ਮਹਾਰਾਜਿਆਂ ਵਰਗਾ ਖਾਣਾ ਖਾਂਦੇ ਸਨ ਵਧੀਆ, ਇਹ ਤੂੰ ਕਿਹੜੀ ਰੋਟੀ ਲੈ ਆਇਆ, ਕਈ ਦਿਨਾਂ ਦੇ ਭੁੱਖੇ ਆ। ਇਹ ਹੁਣ ਦੁਬਾਰੇ ਫਿਰ ਜਾਂਦਾ, ਮਾਤਾ ਜੀ ਨੇ ਇੱਕ ਮੋਹਰ ਦਿੱਤੀ ਵੀ ਚੰਗਾ ਪ੍ਰਸ਼ਾਦਾ ਤਿਆਰ ਕਰਾ ਕੇ ਲਿਆ। ਪਰ ਉਸੇ ਤਰ੍ਹਾਂ ਫਿਰ ਸਾਦਾ ਜਿਹਾ ਪ੍ਰਸ਼ਾਦਾ ਲਿਆਉਂਦਾ। ਇਹ ਆਉਂਦਾ ਬੜੀ ਦੇਰ ਨਾਲ ਹੈ। ਜਿੱਥੇ ਇਹਨਾਂ ਨੇ ਟਿਕਾਣਾ ਕੀਤਾ ਸੀ ਉੱਥੇ ਆ ਕੇ ਉਸੇ ਤਰ੍ਹਾਂ ਫਿਰ ਉਹ ਪ੍ਰਸ਼ਾਦਾ ਦਿੰਦਾ। ਖੈਰ ਇਸ ਵਾਰੀ ਮਾਤਾ ਨੇ ਪ੍ਰਸ਼ਾਦਾ ਛਕ ਲਿਆ, ਕਿਉਂਕਿ ਪੈਂਡਾ ਤੇ ਬਿਖਮ ਸੀ, ਸਮਾਂ ਜਿਹੜਾ ਹਾਲਾਤ ਜਿਹੜੇ ਨੇ ਬੜੇ ਕਈ ਵਾਰੀ ਐਸੇ ਬਣ ਜਾਂਦੇ ਨੇ ਕਿ ਹਰ ਇੱਕ ਮਨੁੱਖ ਨੂੰ ਬੜਾ ਮਜਬੂਰ ਕਰ ਦਿੰਦੇ ਹਨ। ਇਸੇ ਕਰਕੇ ਮਾਤਾ ਜੀ ਵੱਲ ਧਿਆਨ ਕਰਕੇ ਕਿਸੇ ਨੇ ਆਖਿਆ ਸੀ, ਮੇਰੀ ਨਾ ਮੇਰਾ ਨਾਂ ਗੁਜ਼ਰੀ ਮੇਰੀ ਅੱਲ ਗੁਜ਼ਰੀ। ਚਰਨ ਸਿੰਘ ਸਫਰੀ ਦੀ ਇਹ ਕਵਿਤਾ ਹੈ, ਮੇਰਾ ਨਾਂ ਗੁਜ਼ਰੀ ਮੇਰੀ ਅੱਲ ਗੁਜ਼ਰੀ, ਇਹੋ ਜਿਹੀ ਕਹਾਣੀ ਤਾਂ ਮੇਰੇ ਉੱਤੇ ਘੜੀ ਘੜੀ ਗੁਜ਼ਰੀ ਪਲ ਪਲ ਗੁਜ਼ਰੀ। ਇਹੋ ਜਿਹੀ ਕਹਾਣੀ ਤਾਂ ਮੇਰੇ ਉੱਤੇ ਘੜੀ ਘੜੀ ਗੁਜ਼ਰੀ ਪਲ ਪਲ ਗੁਜ਼ਰੀ। ਕਿਉਂ ਕਿਹਾ ਜੀ? ਆਪਣੇ ਪੁੱਤਰ ਦੀਆਂ ਅਨੰਦਪੁਰ ਸਾਹਿਬ ਦੇ ਵਿੱਚ ਜੰਗਾਂ ਹੋਰ ਜੰਗਾਂ ਤੱਕਦੇ ਨੇ, ਪਤੀ ਨੂੰ ਸਾਹਮਣੇ ਤੁਰਦਿਆਂ ਤੱਕਦੇ ਨੇ, ਪਰਿਵਾਰ ਵਿਛੜਦਾ ਤੱਕਿਆ। ਇਹ ਸਾਰੀਆਂ ਗੱਲਾਂ ਉਹਨਾਂ ਦੇ ਨੇਤਰਾਂ ਦੇ ਸਾਹਮਣੇ ਨੇ ਇਸ ਬਿਖਮ ਪੈਂਡੇ ਵਿੱਚ। ਗੁਜਰੀ ਲੋਕ ਮੈਨੂੰ ਤਾਈਓ ਆਖਦੇ ਨੇ, ਗੁਜਰੀ ਲੋਕ ਮੈਨੂੰ ਤਾਈਓ ਆਖਦੇ ਨੇ, ਜਿਹੜੀ ਆਈ ਸਿਰ ਤੇ ਮੈਂ ਝੱਲ ਗੁਜਰੀ, ਜਿਹੜੀ ਆਈ ਸਿਰ ਤੇ ਮੈਂ ਝੱਲ ਗੁਜਰੀ। ਇਤਿਹਾਸ ਕਹਿੰਦਾ ਇਸ ਤਰ੍ਹਾਂ ਇਹ ਸਮਾਂ ਬਸਰ ਕਰ ਰਹੇ ਨੇ। ਗੰਗੂ ਸਾਰੀ ਰਾਤ ਉਡੀਕ ਕਰਦਾ ਰਿਹਾ ਕਿ ਇਹ ਸੌਂ ਜਾਣ, ਪਰ ਮਾਤਾ ਜੀ ਨੂੰ ਨੀਂਦਰ ਨਹੀਂ ਆਈ। ਅੱਜ ਇਹ ਮੋਹਰਾਂ ਨਹੀਂ ਚਰਾ ਸਕਿਆ। ਅਗਲੀ ਸਵੇਰ ਹੋਈ, ਇਹਦਾ ਨਾਂ ਜੀ ਕਾਈ ਨੌਰ ਪਿੰਡ ਲਿਖਿਆ, ਜਿੱਥੇ ਇਹ ਰਾਤ ਜੋਰਾਵਰ ਸਿੰਘ ਫਤਿਹ ਸਿੰਘ ਗੁਜਰੀ ਮਾਤਾ ਸਾਥ, ਕਾਈ ਨੌਰ ਕੇ ਤਲ ਕੇ ਵਸੇ ਏਕ ਪੁਰ ਰਾਤ। ਇੱਥੇ ਵੀ ਸਮਾਗਮ ਹੁੰਦਾ ਹੈ, ਭਾਵ ਕਿ ਅਗਲੀ ਰਾਤ ਉਹਨਾਂ ਨੇ ਕਾਈ ਨੌਰ ਕੱਟੀ। ਹੁਣ ਦਿਨ ਚੜ੍ਹਿਆ, ਮਾਤਾ ਜੀ ਨੇ ਨੇ ਨੇੜਲੇ ਤਲਾਬ ਤੋਂ ਹੱਥ ਮੂੰਹ ਧੋ ਕੇ ਫਿਰ ਉਸੇ ਤਰ੍ਹਾਂ ਰੱਬ ਦਾ ਸ਼ੁਕਰਾਨਾ ਕੀਤਾ। ਬੱਚਿਆਂ ਨੂੰ ਸਾਵਧਾਨ ਕਰਦੇ ਨੇ।
ਅਗਲੇ ਦਿਨ ਦਾ ਵਿਖਮ ਪੈਂਡਾ ਹੈ। ਗੰਗੂ ਫਿਰ ਪਰਿਵਾਰ ਨੂੰ ਨਾਲ ਲੈ ਕੇ ਇੱਕ ਢੱਕ ਦੇ ਵਿੱਚ ਵੜ ਜਾਂਦਾ, ਜਿੱਥੇ ਬੜੀ ਸੰਘਣੀ ਵਾੜ ਕੀਤੀ ਹੋਈ ਸੀ। ਢੱਕ ਦੇ ਅੰਦਰ ਇੱਕ ਝੌਂਪੜੀ ਹੈ। ਗੁਰੂ ਮਾਤਾ ਗੁਰੂ ਸੁੱਤਾ ਨੂੰ ਉੱਥੇ ਬਿਠਾ ਕੇ ਕਹਿੰਦਾ ਕਿ ਮਾਤਾ ਜੀ, ਸਿਪਾਹੀਆਂ ਦਾ ਬੜਾ ਜ਼ੋਰ ਹੈ, ਸਤਿਗੁਰਾਂ ਨੂੰ ਤੇ ਗੁਰੂ ਪਰਿਵਾਰ ਨੂੰ ਢੂੰਡ ਰਹੇ ਹਨ। ਮੈਂ ਪਿੰਡ ਦੇ ਹਾਲਾਤਾਂ ਦੀ ਖਬਰ ਲੈ ਕੇ ਆਉਣਾ ਵੀ ਜੇ ਹਾਲਾਤ ਚੰਗੇ ਹੋਏ ਤੇ ਮੈਂ ਬੜਾ ਵਡਭਾਗੀ ਹੋਵਾਂਗਾ। ਮਾਤਾ ਆਖਿਆ ਸੀ, ਤੇਰੇ ਤੇ ਭਰੋਸਾ ਕੀਤਾ ਹੈ, ਮੇਰੀਆਂ ਮਾਸੂਮ ਜਿੰਦਾਂ ਮੇਰੇ ਨਾਲ ਨੇ, ਜਾ ਛੇਤੀ ਪਤਾ ਲੈ ਕੇ ਆਈ, ਕਿਉਂਕਿ ਸਾਨੂੰ ਰਾਹ ਦੱਸਣ ਵਾਲਾ ਕੇਵਲ ਸਾਡੇ ਨਾਲ ਤੂੰ ਹੈ, ਹੋਰ ਤੇ ਕੋਈ ਸਾਥੀ ਨਹੀਂ ਜਿਹਨੂੰ ਅਸੀਂ ਨਾਲ ਲੈ ਸਕੀਏ। ਹੁਣ ਇਹ ਸਾਰਾ ਦਿਨ ਉਡੀਕ ਕਰਦੇ ਰਹੇ। ਜਿੱਥੇ ਇਹਨੂੰ ਇਹਨਾਂ ਨੂੰ ਬਿਠਾ ਕੇ ਗਿਆ ਸੀ, ਇੱਥੇ ਇੱਕ ਫਕੀਰ ਰਹਿੰਦਾ, ਫੱਕਰ ਫਕੀਰ ਲੋਕ ਇਹਨੂੰ ਕਹਿੰਦੇ ਸਨ। ਇਹ ਨਗਰ ਵਿੱਚੋਂ ਆਪਣਾ ਪ੍ਰਸ਼ਾਦਾ ਪਾਣੀ ਲਿਆਉਂਦਾ, ਅੱਜ ਬੰਦ ਹੋ ਗਿਆ, ਕਾਰ ਸੇਵਾ ਵਾਲਿਆਂ ਵਿੱਚ ਚੱਲਦਾ, ਸੰਤਾਂ ਦੇ ਡੇਰਿਆਂ 'ਚ ਵੀ ਚੱਲਦਾ ਹੈ। ਇਹ ਬਾਹਰੋਂ ਘਰਾਂ 'ਚੋਂ ਪ੍ਰਸ਼ਾਦੇ ਇੱਕ ਇੱਕ ਦੋ ਕੇ ਲੈ ਕੇ ਆਉਣੇ। ਇੱਕ ਤੇ ਉਹ ਘਰ ਪਰਿਵਾਰ ਦਾ ਪ੍ਰਸ਼ਾਦਾ ਜਿਹੜਾ ਹੈ, ਅੰਨ ਪਾਣੀ ਉਹ ਗੁਰੂ ਘਰ ਲੱਗ ਜਾਂਦਾ ਹੈ, ਅਰਦਾਸ ਹੋ ਜਾਂਦੀ ਹੈ, ਉਹਨਾਂ ਦਾ ਦਸਵੰਧ ਨਿਕਲ ਜਾਂਦਾ ਹੈ। ਦੂਜਾ, ਗੁਰੂ ਘਰ ਵਿਖੇ ਜਦੋਂ ਇਹ ਪ੍ਰਸ਼ਾਦਾ ਸੰਗਤ ਛਕਦੀ ਹੈ, ਉਹਦਾ ਬੜਾ ਵੱਡਾ ਪੁੰਨ ਲਾਭ ਪਰਿਵਾਰ ਨੂੰ ਪ੍ਰਾਪਤ ਹੁੰਦਾ ਹੈ। ਦੁੱਧ ਪ੍ਰਸ਼ਾਦੇ ਲਿਆਉਣਾ, ਉਹਨੂੰ ਡਾਲੀ ਵਾਲਾ ਕਹਿੰਦੇ ਸਨ। ਤੇ ਪੁਰਾਤਨ ਫਕੀਰ ਪੀਰ ਇਹੋ ਜਿਹਾ ਕਰਮ ਕਰਦੇ ਸਨ ਜਾਂ ਆਪ ਜਾਂ ਆਪਣੇ ਚੇਲਿਆਂ ਤੋਂ ਕਰਵਾਉਂਦੇ ਸਨ। ਇਹ ਜਦੋਂ ਲੰਗਰ ਲੈ ਕੇ ਆਇਆ, ਪ੍ਰਸ਼ਾਦੇ ਲੈ ਕੇ ਆਇਆ ਨਗਰ ਵਿੱਚੋਂ ਘੁੰਮ ਫਿਰ ਕੇ, ਕੀ ਵੇਖਦਾ ਵੀ ਝੁੱਗੀ ਮੇਰੀ ਦੇ ਸਾਹਮਣੇ ਤਿੰਨ ਰੂਹਾਨੀ ਰੂਹਾਂ ਬੈਠੀਆਂ ਨੇ, ਜਿਨ੍ਹਾਂ ਦੇ ਬੜੇ ਚਿਹਰੇ ਦਮਕਦੇ ਨੇ, ਚਿਹਰਿਆਂ ਤੇ ਬੜੀ ਆਤਮਿਕ ਪੱਖ ਦੀ ਰੌਣਕ ਹੈ। ਇੰਨੀ ਵਿਖਮ ਘੜੀ ਦੇ ਵਿੱਚ ਵੀ ਉਹ ਆਤਮਿਕ ਪੱਖ ਦੀ ਲਾਲੀ ਨਹੀਂ ਗਈ। ਤਾਂ ਸਤਿਗੁਰਾਂ ਆਖਿਆ ਸੀ, ਇਹ ਇੱਕ ਅਵਸਥਾ ਹੈ ਜਿਹੜੀ ਮੈਂ ਆਪਣੇ ਸਿੱਖ ਨੂੰ ਦਿੰਦਾ, ਇਹਦਾ ਨਾਂ ਹੈ ਆਨੰਦ। ਇਹ ਆਰਿਆਂ ਨਾਲ ਚੀਰਿਆ ਨਹੀਂ ਜਾਂਦੀ, ਉਬਲਦੀਆਂ ਦੇਗਾਂ ਵਿੱਚ ਉਬਾਲੇ ਖਾ ਕੇ ਖਤਮ ਨਹੀਂ ਹੁੰਦੀ, ਇਹ ਤੱਤੀ ਤਵੀ ਤੇ ਬਹਿ ਕੇ ਖਤਮ ਨਹੀਂ ਹੁੰਦੀ, ਇਹ ਸਿਰ ਧੜ ਨਾਲੋਂ ਅਲੱਗ ਕਰਵਾਇਆ ਖਤਮ ਨਹੀਂ ਹੁੰਦੀ ਅਵਸਥਾ। ਇਹ ਅਵਸਥਾ ਆਪਣੇ ਬੱਚਿਆਂ ਦੇ ਟੋਟੇ ਕਰਾ ਕੇ ਗਲਾਂ ਵਿੱਚ ਹਾਰ ਪਵਾਇਆ ਵੀ ਖਤਮ ਨਾ ਹੋਈ, ਨੇਜਿਆਂ ਤੇ ਬੱਚੇ ਟੰਗਾ ਕੇ ਖਤਮ ਨਾ ਹੋਈ, ਜੰਡਾਂ ਨਾਲ ਬੰਨ੍ਹ ਕੇ ਸਿੱਖ ਸਾੜੇ ਗਏ ਤਾਂ ਵੀ ਖਤਮ ਨਾ ਹੋਈ ਇਹ ਅਵਸਥਾ।
ਇਹ ਉਹ ਲਾਲੀ ਸੀ। ਇਹਦਾ ਨਾਂ ਫਕੀਰ ਦਾ ਐਮਾ ਦੱਸਿਆ। ਇਹਨੇ ਪੁੱਛਿਆ, ਸਵਾਲ ਕੀਤਾ, ਸੀਸ ਝੁਕਾਇਆ, ਜਾਣਦਾ ਨਹੀਂ ਸੀ, ਪਰ ਉਹਨਾਂ ਦੇ ਜਾਹੋ ਜਲਾਲ ਕਰਕੇ ਮਾਤਾ ਜੀ ਤੇ ਬੱਚਿਆਂ ਦੇ ਇਹਦਾ ਸੀਸ ਆਪੇ ਝੁਕ ਗਿਆ। ਮੱਥਾ ਟੇਕਦਾ, ਕਹਿੰਦਾ ਕੌਣ? ਤੇ ਮਾਤਾ ਜੀ ਨੇ ਸੁਭਾਵਿਕ ਆਖਿਆ ਵੀ ਐਵੇਂ ਹੀ ਬੈਠੇ ਆ। ਐਵੇਂ ਸ਼ਬਦ ਲਿਖਿਆ, ਐਮਾ ਇਹਦਾ ਨਾਂ ਸੀ। ਹੁਣ ਇਹ ਗੁਰਦੁਆਰਾ ਉਸੇ ਤਰ੍ਹਾਂ ਬਣਿਆ ਤੇ ਇਹਦਾ ਨਾਮ ਹੈ ਹੀ ਸ੍ਰੀ ਐਮਾ ਸਾਹਿਬ ਸਹੇੜੀ ਹੈ। ਸਹੇੜੀ ਦੇ ਬਿਲਕੁਲ ਨਾਲ ਸੀ, ਜਾਣ ਕੇ ਬਿਠਾਇਆ ਸੀ ਗੰਗੂ ਨੇ ਵੀ ਮੈਂ ਤੁਹਾਨੂੰ ਚੁਰਾ ਲਾਂਗਾ। ਹੁਣ ਇਹ ਜਾਣ ਬੁੱਝ ਕੇ ਲੇਟ ਆਇਆ, ਤਰ੍ਹਾਂ ਤਰ੍ਹਾਂ ਦੇ ਬਹਾਨੇ ਬਣਾਉਂਦਾ। ਮਾਤਾ ਜੀ ਪੁੱਛਦੇ ਨੇ ਇੰਨਾ ਸਮਾਂ ਕਿੱਥੇ ਲਾ ਕੇ ਆਇਆ? ਇਹਦਾ ਇਤਿਹਾਸ ਆਪ ਜਦੋਂ ਦਰਸ਼ਨ ਕਰੋ, ਕਿਉਂਕਿ ਸਾਡੇ ਕੋਲ ਅਸੀਂ ਸਿਰਫ ਫਤਿਹਗੜ੍ਹ ਸਾਹਿਬ ਤੇ ਚਮਕੌਰ ਸਾਹਿਬ ਜਾਂਦੇ ਹਾਂ। ਵਿਹਲਾ ਟਾਈਮ ਕੱਢ ਕੇ ਇਹਨਾਂ ਥਾਵਾਂ 'ਤੇ ਘੰਟਾ ਘੰਟਾ ਸਵਾ ਸਵਾ ਘੰਟਾ ਬਹਿ ਕੇ ਸਾਰਾ ਇਤਿਹਾਸ ਪੜ੍ਹਨਾ ਚਾਹੀਦਾ। ਬੱਚਿਆਂ ਨੂੰ ਉਹ ਥਾਂ ਵਿਖਾਣੇ ਚਾਹੀਦੇ ਨੇ ਜਿਵੇਂ ਜਿਵੇਂ ਮਾਤਾ ਜੀ ਉਹ ਬਿਖਮ ਪੈਂਡਾ ਤੈਅ ਕਰਦੇ ਨੇ। ਉੱਥੇ ਜਾ ਕੇ ਕਹਾਣੀਆਂ ਸੁਣਾਏ ਸਿੱਖ ਆਪਣੇ ਬੱਚਿਆਂ ਨੂੰ, ਫਿਰ ਨਹੀਂ ਉਹ ਸਿਰ ਦੇ ਕਤਲ ਕਰਵਾਉਣਗੇ, ਫਿਰ ਨਹੀਂ ਉਹ ਪਤਿਤ ਹੋਣਗੇ, ਫਿਰ ਉਹ ਸਿੱਖੀ 'ਚ ਨਹੀਂ ਤੇ ਤਾਂ ਵੀ ਵਾਪਸ ਆ ਜਾਣਗੇ। ਇੱਕ ਮਾਂ ਨੇ ਕੀਤਾ ਸੀ। ਦਾਸ ਲੌਂਗੋਵਾਲ ਸ਼੍ਰੋਮਣੀ ਪ੍ਰਬੰਧਕ ਕਮੇਟੀ 'ਚ ਕਥਾ ਦੀ ਸੇਵਾ ਨਿਭਾਉਂਦਾ ਸੀ, ਕੁਝ ਸਮਾਂ ਸੇਵਾ ਕੀਤੀ ਹੈ। ਉੱਥੇ ਇੱਕ ਮਾਂ ਉਹਨੇ ਪੋਤਰਿਆਂ ਨੇ ਸਿਰ ਦੇ ਵਾਲ ਕਤਲ ਕਰਵਾ ਲਏ। ਸ਼ਹੀਦ ਭਾਈ ਮਨੀ ਸਿੰਘ ਦਾ ਪਿੰਡ ਹੈ ਜੀ ਉਹ, ਕੈਂਬੋਵਾਲ ਕੇ ਨਾਲ ਪਿੰਡ ਹੈ, ਨੇੜੇ ਨਗਰ ਵਸ ਗਿਆ ਲੌਂਗੋਵਾਲ। ਕੈਂਬੋਵਾਲ ਦੇ ਸਥਾਨ 'ਤੇ ਭਾਈ ਸਾਹਿਬ ਰਹਿੰਦੇ ਸਨ। ਉਹਨੇ ਬਿਨਾਂ ਗਰਮ ਬਸਤਰ ਲਿਆ ਭੁੰਜੇ ਸੌਣਾ ਆਰੰਭ ਕਰ ਦਿੱਤਾ। ਬੜਾ ਮਨਾਇਆ ਦਾਦੀ ਨੂੰ ਉਹਨਾਂ ਬੱਚਿਆਂ ਨੇ। ਦਾਦੀ ਨੇ ਇੱਕ ਸ਼ਰਤ ਰੱਖੀ ਵੀ ਜਿੰਨਾ ਚਿਰ ਤੁਸੀਂ ਅੰਮ੍ਰਿਤ ਪਾਨ ਨਹੀਂ ਕਰਦੇ, ਸਿੱਖ ਨਹੀਂ ਬਣਦੇ, ਮੈਂ ਨਹੀਂ ਮੰਜੇ 'ਤੇ ਲੇਟਣਾ ਹੈ। ਇਹ ਮੇਰੇ ਇਹਨਾਂ ਸ਼ਹੀਦ ਬੱਚਿਆਂ ਦਾ ਦਿਹਾੜਾ ਹੈ ਤੇ ਤੁਸੀਂ ਸਿਰ ਦੇ ਵਾਲ ਕਤਲ ਕਰਾ ਰਹੇ ਹੋ। ਦਾਦੀ ਮਾਂ ਦੇ ਸਿਰੜ ਅੱਗੇ ਉਹਨਾਂ ਬੱਚਿਆਂ ਨੇ ਅੰਮ੍ਰਿਤ ਪਾਨ ਕੀਤਾ ਤੇ ਸਿੰਘ ਸੱਜ ਕੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਏ। ਹੁਣ ਇਸ ਅਸਥਾਨ ਦਾ ਨਾਂ ਹੀ ਰੱਖ ਦਿੱਤਾ ਗੁਰਦੁਆਰਾ ਐਮਾ ਸਾਹਿਬ ਸਹੇੜੀ, ਬਿਲਕੁਲ ਨਾਲ ਹੈ ਜੜ 'ਚ ਪਿੰਡ ਦੇ। ਹੁਣ ਤੇ ਥੋੜ੍ਹਾ ਵਿੱਚ ਆ ਗਿਆ, ਆਲੇ ਦੁਆਲੇ ਵਾਸਾ ਹੋ ਗਿਆ।
ਇਹ ਉਹਨਾਂ ਬੱਚਿਆਂ ਦੀ ਯਾਦ ਨੂੰ ਚੇਤੇ ਕਰਾਉਂਦਾ ਹੈ, ਉਹਨਾਂ ਕਸ਼ਟਾਂ ਨੂੰ, ਉਹਨਾਂ ਦੁੱਖਾਂ ਨੂੰ ਯਾਦ ਕਰਾਉਂਦਾ ਵੀ ਮਾਤਾ ਨੇ ਆਪਣੇ ਪੋਤਿਆਂ ਨਾਲ ਇੱਥੇ ਕਿਵੇਂ ਸਮਾਂ ਬਸਰ ਕੀਤਾ। ਹੁਣ ਮਾਤਾ ਜੀ ਨੂੰ ਬੱਚੇ ਫਿਰ ਪੁੱਛਦੇ ਨੇ ਕਿ ਗੰਗੂ ਨੇ ਬਹਾਨਾ ਬਣਾਇਆ ਵੀ ਮਾਤਾ ਜੀ ਮੈਨੂੰ ਭੁਲੇਖਾ ਲੱਗ ਗਿਆ ਸੀ, ਹਨੇਰਾ ਜ਼ਿਆਦਾ ਹੈ, ਮੇਰਾ ਘਰ ਇੱਥੇ ਹੈ। ਉਹਨੂੰ ਪਤਾ ਹੈ ਵੀ ਇਹ ਫਕੀਰ ਆ ਗਿਆ, ਦੱਸ ਦੇਗਾ ਇਹੀ ਪਿੰਡ ਸਹੇੜੀ ਹੈ। ਇਹ ਘਰ ਲਿਆਇਆ, ਜਿਹੋ ਜਿਹਾ ਪ੍ਰਸ਼ਾਦਾ ਪਾਣੀ ਛਕਾ ਸਕਦਾ ਸੀ ਤਿਆਰ ਕੀਤਾ, ਰੁੱਖਾ ਮਿੱਸਾ ਖਾ ਕੇ ਬੱਚੇ ਮਾਤਾ ਜੀ ਥੱਕੇ ਸਨ। ਇਤਿਹਾਸਕਾਰ ਕਹਿੰਦਾ, ਦਿਨ ਭਰ ਕੀ ਧੂੜ ਧੂਪ ਸੇ ਸਭ ਕੋ ਥਕਾਨ ਥਾ। ਦਿਨ ਭਰ ਕੀ ਦੌੜ ਧੂਪ ਸੇ ਸਭ ਕੋ ਥਕਾਨ ਥਾ, ਮਹਿਫੂਜ਼ ਹਰ ਤਰ੍ਹਾਂ ਸੇ ਬਜ਼ਾਹਰ ਮਕਾਨ ਥਾ। ਹੁਣ ਇੱਥੇ ਸਮਝ ਲਿਆ ਗਿਆ ਵੀ ਇਹ ਸਾ ਘਰ ਜਿਹੜਾ ਹੈ ਇਹਦੇ ਵਿੱਚ ਅਸੀਂ ਪ੍ਰਾਹੁਣਿਆਂ ਵਾਂਗੂ ਠਹਿਰੇ ਹਾਂ, ਸਾਨੂੰ ਕੋਈ ਖਤਰਾ ਨਹੀਂ। ਬਰਸੋਂ ਸੇ ਜਿਸੇ ਖਿਲਾਇਆ ਥਾ ਉਹ ਮੇਜ਼ਬਾਨ ਥਾ, ਜਿਹਨੂੰ ਕਈ ਸਾਲਾਂ ਤੋਂ ਅਸੀਂ ਖਵਾਉਂਦੇ ਰਹੇ, ਜਿਹੜਾ ਸਾਡੇ ਘਰ ਦਾ ਰਸੋਈਆ ਰਿਹਾ ਉਹਦੇ ਘਰ ਅਸੀਂ ਠਹਿਰੇ ਹਾਂ, ਸਾਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ, ਭੈ ਨਹੀਂ। ਖਤਰੇ ਕਾ ਇਸ ਵਦਾ ਨਹੀਂ ਵਹਿਮੋ ਗੁਮਾਨ ਥਾ। ਨੌਕਰ ਕਾ ਘਰ ਸਮਝ ਉਹ ਬੇਫਿਕਰ ਹੋ ਗਏ, ਨੌਕਰ ਕਾ ਘਰ ਸਮਝ ਉਹ ਬੇਫਿਕਰ ਹੋ ਗਏ, ਲੱਗ ਕਰ ਗਲੇ ਸੇ ਦਾਦੀ ਕੇ ਸ਼ਹਿਜ਼ਾਦੇ ਸੋ ਗਏ। ਤੇ ਸੱਚੀ ਮੁੱਚੀ ਇੰਨੀ ਕੜਕਦੀ ਠੰਡ ਦੇ ਵਿੱਚ ਜਦੋਂ ਦਾਦੀ ਮਾਂ ਜਾਂ ਮਾਂ ਆਪਣੇ ਪੁੱਤਰਾਂ ਨੂੰ ਗਲ ਨਾਲ ਲਾਏ ਤੇ ਛੇਤੀ ਸੌਂ ਜਾਂਦੇ ਨੇ, ਸਿਰ ਪਲੋਸੇ। ਦਾਦੀ ਨੂੰ ਨੀਂਦਰ ਨਹੀਂ ਆ ਰਹੀ, ਦਾਦੀ ਨੂੰ ਪੁੱਤਰ ਯਾਦ ਆਉਂਦਾ ਹੈ, ਆਪਣੇ ਵੱਡੇ ਪੋਤਰੇ ਸਿੰਘ ਯਾਦ ਆਉਂਦੇ ਨੇ ਵੀ ਇਹ ਤੇ ਕਹਿੰਦਾ ਅਸੀਂ ਰੋਪੜ ਲੈ ਜਾਂਗਾ, ਮਿਲਾ ਦਿਆਂਗਾ, ਇਹ ਤੇ ਹੋਰ ਪਾਸੇ ਲੈ ਆਇਆ, ਪਤਾ ਨਹੀਂ ਕੀ ਸਾਡੀ ਜ਼ਿੰਦਗੀ 'ਚ ਵਾਪਰਨ ਵਾਲਾ ਹੈ। ਹੁਣ ਦਾਦੀ ਤੇ ਸੌਂਦੀ ਨਹੀਂ, ਪੋਤਰੇ ਸੌਂ ਗਏ। ਕਦੇ ਕਦੇ ਝੂਟਾ ਲੱਗਦਾ ਦਾਦੀ ਮਾਂ ਨੂੰ ਥੱਕੀ ਨੂੰ ਨੀਂਦ ਦਾ। ਗੰਗੂ ਥੈਲੀ ਚੁਰਾਉਣ ਵਿੱਚ ਲੱਗਾ ਹੋਇਆ ਹੈ। ਇਹਨੇ ਕੀ ਕੀਤਾ? ਇਤਿਹਾਸਕਾਰ ਕਹਿੰਦੇ ਨੇ ਇਹਦੇ ਚਿੱਤ ਵਿੱਚ ਲਾਲਚ ਹੈ। ਲੋਭ ਲਹਿਰ ਸਭ ਸੁਆਨ ਹਲਕ ਹੈ, ਹਲਕਿਓ ਸਭੈ ਬਿਗਾਰੇ। ਲੋਭ ਦੀ ਲਾਲਸਾ ਅੰਦਰ ਜ਼ਿਆਦਾ ਪ੍ਰਗਟ ਹੋਈ। ਜਿਉ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ, ਲੋਭੀ ਜੰਤ ਨਾ ਜਾਣਈ ਭਖ ਅਭਖ ਸਭ ਖਾਏ। ਫਿਰ ਆਪਣੇ ਆਪਣਿਆਂ ਦਾ ਕਤਲ ਕਰਦੇ ਨੇ।
ਸੱਕਾ ਭਤੀਜਾ ਮਾਰਿਆ ਭਰਾਵਾਂ ਤੇ ਚਾਚੇ ਨੇ ਰਲ ਕੇ। ਮਹੀਨੇ ਬਾਅਦ ਵਿਆਹ ਸੀ, ਪਿਤਾ ਮਰ ਗਿਆ, ਮਾਂ ਕੋਲ ਰਹਿੰਦਾ ਸੀ। ਉਹਨੂੰ ਕਹਿਣ ਲੱਗੇ ਵੀ ਤੇਰੀ ਮਾਂ ਨਹੀਂ, ਤੂੰ ਸਾਡੇ ਕੋਲ ਆ, ਤੈਨੂੰ ਅਸੀਂ ਵਧੀਆ ਤੇਰਾ ਵਿਆਹ ਕਰਾਂਗੇ। ਮਾਂ ਨੇ ਬੱਚੇ ਨੇ ਵਿਸ਼ਵਾਸ ਕਰ ਲਿਆ। ਅਖਬਾਰਾਂ ਵਿੱਚ ਬੜਾ ਆਇਆ ਸੀ ਪਿੱਛੇ, ਸੱਤ ਅੱਠ ਮਹੀਨੇ ਦੀ ਗੱਲ ਹੈ। ਘਰ ਬੁਲਾ ਕੇ ਤੇ ਚਾਚੇ ਨੇ ਕਤਲ ਕਰ ਦਿੱਤਾ, ਭਤੀਜੇ ਦੀ ਜ਼ਮੀਨ ਮੈਨੂੰ ਮਿਲੇ। ਇਹ ਹਾਲਾਤ ਨੇ, ਇਹਨੂੰ ਕਲਯੁੱਗ ਕਹਿੰਦੇ ਹਨ। ਸਮੇਂ ਦਾ ਜਿਹੜੇ ਹਾਲਾਤ ਨੇ, ਜਦੋਂ ਉਹਦੇ 'ਚ ਕਲ ਕਲੇਸ਼ ਜ਼ਿਆਦਾ ਹੋ ਜਾਏ, ਦਰੋਹੀ ਲੋਕ ਜ਼ਿਆਦਾ ਹੋਣ, ਸਮੇਂ ਦਾ ਨਾਂ ਰੱਖ ਦਿੱਤਾ ਜਾਂਦਾ ਹੈ। ਸਮਾਂ ਤੇ ਉਹੀ ਹੈ, ਦਿਨ ਉਹੀ ਹੈ, ਸੋਈ ਚੰਦ ਚੜ੍ਹੈ ਸਿਤਾਰੇ, ਸੋਈ ਦਿਨੀਅਰ ਤਪਤ ਰਹੈ। ਕੋਈ ਸੂਰਜ ਥੋੜ੍ਹਾ ਬਦਲਦਾ ਹੈ, ਚੰਦਰਮਾ ਥੋੜ੍ਹਾ ਬਦਲਦਾ ਹੈ, ਦਿਨ ਰਾਤ ਨਹੀਂ ਬਦਲੇ। ਸਾਡੇ ਜ਼ਿੰਦਗੀ ਜਿਉਣ ਦੇ ਢੰਗ ਬਦਲੇ ਤੇ ਸਮੇਂ ਦਾ ਨਾਂ ਰੱਖ ਦਿੱਤਾ ਗਿਆ ਵੀ ਇਹ ਸਤਯੁੱਗ ਹੈ, ਇਹ ਤ੍ਰੇਤਾ ਹੈ, ਦੁਆਪਰ ਹੈ, ਇਹ ਕਲਯੁੱਗ ਹੈ। ਆਖਿਆ ਸੀ ਬਾਬੇ ਨਾਨਕ ਨੂੰ ਕਲਯੁੱਗ ਨੇ ਕਿ ਮੈਂ ਸਮੇਂ ਦਾ ਸਰਦਾਰ ਹਾਂ, ਤੁਸੀਂ ਅਵਤਾਰ ਹੋ, ਬਸ ਦੋਵਾਂ ਦੀ ਬਾਣ ਹੋਣੀ ਚਾਹੀਦੀ ਹੈ। ਸਤਿਗੁਰਾਂ ਆਖਿਆ ਕੀ ਚਾਹੁੰਦਾ? ਕਹਿੰਦਾ ਵੀ ਮੇਰੀ ਸਰਦਾਰੀ ਖਤਮ ਨਾ ਹੋਵੇ, ਤੁਸੀਂ ਇੰਨਾ ਧਰਮ ਦਾ ਪ੍ਰਚਾਰ ਕਰ ਰਹੇ ਹੋ ਕਿ ਮੈਨੂੰ ਇੰਝ ਲੱਗਦਾ ਮੇਰੀ ਹੋਂਦ ਮਿਟ ਜਾਣੀ ਹੈ। ਤੇ ਜਦੋਂ ਕਿਸੇ ਨੂੰ ਮਿਟਾਈਏ ਉਹਨੂੰ ਬੜਾ ਡਰ ਹੁੰਦਾ, ਉਹ ਆਪਣਾ ਚਾਲਾਂ ਵੀ ਚੱਲਦਾ, ਤਰੀਕੇ ਵੀ ਅਪਣਾਉਂਦਾ। ਸਤਿਗੁਰਾਂ ਨੂੰ ਕਹਿੰਦਾ ਵੀ ਮੇਰੇ 'ਤੇ ਕਿਰਪਾ ਕਰ ਦਿਓ। ਗੁਰੂ ਸਾਹਿਬ ਆਖਿਆ ਜਿੱਥੇ ਸਾਡੀ ਸੰਗਤ ਹੋਵੇ ਉੱਥੇ ਨਾ ਨਹੀਂ, ਬਸ ਇਹ ਤੋਂ ਬਾਅਦ ਸਾਨੂੰ ਕੁਝ ਨਹੀਂ ਚਾਹੀਦਾ, ਜਿੱਧਰ ਮਰਜ਼ੀ ਪਾਉਂਦਾ ਫਿਰ। ਤਾਂ ਸਤਿਗੁਰਾਂ ਆਖਿਆ ਸੀ ਸਿੱਖ ਨੇ ਜਦੋਂ ਆਪਣੇ ਗੁਰੂ ਦਾ ਰਹਿਮ ਪ੍ਰਾਪਤ ਕਰਨਾ ਹੈ, ਸੁਰਖਰੂ ਰਹਿਣਾ, ਤੇ ਉਹ ਮੇਰਾ ਸਿੱਖ ਸੰਗਤ ਵਿੱਚ ਰਹੇ। ਕਲਯੁੱਗ ਦੀ ਭਿਆਨਕ ਮਾਰ ਅੱਜ ਵੀ ਸਾਨੂੰ ਪੈ ਰਹੀ ਹੈ। ਤੇ ਇਤਿਹਾਸਕਾਰ ਕਹਿੰਦਾ ਸਾਰੀ ਰਾਤ ਵਿਉਂਤਬੰਦੀ ਬਣਾਈ, ਬਾਦ ਜਾਤ ਬਦ ਸਿਫਾਤ ਉਹ ਗੰਗੂ ਨਿਮਕ ਹਰਾਮ, ਟੁਕੜੋਂ ਪੇ ਸਤਿਗੁਰ ਕੇ ਜੋ ਪਲਤਾ ਰਹਾ ਮੁਦਾਮ। ਜਿਹੜਾ ਗੁਰੂ ਸਾਹਿਬਾਂ ਦੇ ਟੁਕੜਿਆਂ ਤੇ ਪਲਿਆ, ਜਿਹਨੂੰ ਅਸੀਂ ਪਾਲਿਆ ਹੋਵੇ, ਉਹ ਸਾਡੇ ਨਾਲ ਦਰੋਹ ਕਰੇ, ਉਹਨੂੰ ਕਹਿ ਦਿੰਦੇ ਨੇ ਲੋਕ, ਮਿਹਣਾ ਮਾਰਦੇ ਨੇ ਕਿ ਆਹ ਕੱਲ੍ਹ ਤੇ ਤੂੰ ਸਾਡੇ ਮੇਰੇ ਟੁਕੜਿਆਂ ਤੇ ਪਲਦਾ ਸੀ, ਅੱਜ ਆਕੜਨਾ। ਪਰ ਇੱਥੇ ਹਾਲਾਤ ਨਹੀਂ ਸਨ ਇਹੋ ਜਿਹੇ, ਮਾਤਾ ਕੁਝ ਨਹੀਂ ਸੀ ਕਹਿ ਸਕੀ। ਟੁਕੜੋਂ ਪੈ ਸਤਿਗੁਰ ਕੇ ਜੋ ਪਲਤਾ ਰਹਾ ਮੁਦਾਮ, ਘਰ ਲੈ ਕੇ ਸ਼ਹਿਜ਼ਾਦੋਂ ਕੋ ਆਇਆ ਬਦਲ ਗਾਮ, ਥਾ ਦਰ ਲੂਟਨੇ ਕੋ ਕੀਆ ਯਹੀ ਇੰਤਜ਼ਾਮ। ਇਹਨੇ ਉਹਨਾਂ ਨੂੰ ਲੁੱਟਣ ਲਈ ਇੰਤਜ਼ਾਮ ਕੀਤਾ ਹੈ। ਰਾਤ ਪਈ, ਬੱਚੇ ਸੁੱਤੇ ਨੇ, ਮਾਂ ਕਦੇ ਸੌਂਦੀ ਹੈ ਕਦੇ ਜਾਗਦੀ ਹੈ, ਉਹ ਨਿੰਦਰੇ ਵਿੱਚ ਹੈ। ਭਈ ਰੈਣ ਖੁਰਜੀ ਤਿਨ ਲੀਨੀ, ਜਾ ਕਰ ਚੋਏ ਮਹਿ ਗੱਡ ਦੀਨੀ, ਮੁੜ ਆਇਓ ਤਬ ਆਪਣੇ ਦੁਆਰਾ, ਭਈ ਪੂਰਤਾ ਫਿਰ ਸੁਧਾਰਾ।
ਖੁਰਜੀ ਲਈ ਨੇੜੇ ਨਦੀ ਲੰਘਦੀ ਸੀ, ਉਹਦੇ ਵਿੱਚ ਗੱਡ ਦਿੱਤੀ ਤੇ ਬੜਾ ਖੁਸ਼ ਹੋ ਰਿਹਾ। ਇਹਨੂੰ ਗੁਰਬਾਣੀ ਕਹਿੰਦੀ, ਲੋਭ ਲਹਿਰ ਕੋ ਬਿਗਸ ਫੂਲ ਬੈਠਾ। ਲੋਭ ਦੀ ਲਹਿਰ ਵਿੱਚ ਫੁੱਲਿਆ ਨਹੀਂ ਸਮਾਂਦਾ ਵੀ ਮੇਰੇ ਕੋਲ ਇੰਨਾ ਧਨ ਆ ਗਿਆ। ਹੁਣ ਜਦੋਂ ਮਾਤਾ ਨੇ ਵੇਖਿਆ ਵੀ ਇਹਨੇ ਗਲਤ ਕੀਤਾ, ਮਾਤਾ ਤੱਕ ਰਹੀ ਸੀ, ਪਤਾ ਲੱਗ ਜਾਂਦਾ ਮਾਤਾ ਨੂੰ, ਚੁੱਪ ਰਹੇ ਰਾਤ ਨੂੰ ਵੀ ਬੱਚੇ ਸੁੱਤੇ ਨੇ, ਇਹਨਾਂ ਦੀ ਨੀਂਦਰ ਵਿੱਚ ਫਰਕ ਨਾ ਪਏ, ਇੱਕ ਰਾਤ ਤੇ ਸੌ ਲੈਣ ਮੇਰੇ ਪੋਤਰੇ ਰੱਜ ਕੇ। ਇਤਿਹਾਸ ਕਹਿੰਦਾ ਮਾਤਾ ਨੂੰ ਸਮਝ ਆਈ। ਕਥਾ ਗੁਰਸੁੱਤਨ ਕੀ ਵਿੱਚ ਦੂਨਾ ਸਿੰਘ ਹੰਡੂਰੀਆ ਲਿਖਦਾ, ਦਬ ਆਏ ਸੂਕੀ ਨਦੀ ਨੀਰ ਵਹਿਓ ਤੈ ਆਏ, ਜਿਸ ਕੀ ਵਸਤੁ ਤਿਨ ਲਈ ਮਸੰਦ ਮੂਏ ਪਛਤਾਏ। ਇਹ ਮਰ ਕੇ ਪਛਤਾਉਂਦਾ ਹੈ, ਜਿੱਥੇ ਥੈਲੀ ਦੱਬ ਕੇ ਆਇਆ ਸੀ ਨਾ, ਮੀਂਹ ਪਿਆ ਜ਼ੋਰ ਦਾ, ਤੇ ਉਹ ਥੈਲੀ ਮੋਹਰਾਂ ਦੀ ਰੁੜ ਗਈ, ਇਹਦੇ ਹੱਥ ਨਹੀਂ ਸੀ ਆਈ। ਢੂੰਡ ਰਹੇ ਵਾ ਠੌਰ ਖੁਰਜੀ ਕਾਹੂ ਨਾ ਪਾਈਆ, ਕਾਰਨ ਭਇਓ ਸੋ ਔਰ ਤਿਸੀ ਥਾਏ ਗਾਇਬ ਭਈ। ਕਹਿਣ ਲੱਗੇ ਕਿਤੇ ਨਹੀਂ ਸੀ ਰੁੜੀ, ਗੁਰੂ ਸਾਹਿਬਾਂ ਦਾ ਧੰਨ ਹੋਣ ਕਰਕੇ ਉਸੇ ਥਾਂ ਤੇ ਉਹ ਖੁਰਜੀ ਗਾਇਬ ਹੋ ਗਈ। ਹੁਣ ਮਾਤਾ ਨੇ ਪੁੱਛਿਆ, ਗੰਗੂ ਸਾਡੇ ਕੋਲ ਜਿਹੜਾ ਸਮਾਨ ਸੀ ਇਹਦੇ ਵਿੱਚ ਧਨ ਸੀ ਥੋੜ੍ਹਾ ਜਿਹਾ, ਇਹ ਭੜਕ ਉੱਠਿਆ। ਉਪਦੇਸ਼ ਮਾਤਾ ਗੁਜਰੀ ਕਾ ਸੁਣ ਕਰ ਉਹ ਬਹਾਇਆ, ਸ਼ਰਮਿੰਦਾ ਹੋਣੇ ਕੀ ਜਗ੍ਹਾ ਚਿੱਲਾਨੇ ਲੱਗ ਗਿਆ। ਉੱਚੀ ਉੱਚੀ ਪੁਕਾਰਦਾ, ਝੂਠਾ ਸੀ। ਤੇ ਗੁਰਬਾਣੀ ਕਹਿੰਦੀ ਝੂਠਾ ਜ਼ਿਆਦਾ ਬੋਲਦਾ, ਕਿਤੇ ਤੁਹਾਨੂੰ ਭੁਲੇਖਾ ਪਏ, ਉਹਦੀਆਂ ਗੱਲਾਂ 'ਚ ਆ ਜਾਓ ਵੀ ਇਹ ਤੇ ਬੜਾ ਸੱਚਾ ਹੈ। ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬਹੂ ਨਾ ਡੋਲੇ। ਉੱਚੀ ਉੱਚੀ ਕੂਕਦਾ ਕਿ ਮੇਰੇ ਤੇ ਇਲਜ਼ਾਮ। ਬਕਤਾ ਥਾ ਜ਼ੋਰ ਜ਼ੋਰ ਸੇ, ਦੇਖੋ ਗਜਬ ਹੈ ਕਿਆ। ਇਹ ਕਿਹੋ ਜਿਹਾ ਗਜਬ ਹੋ ਗਿਆ ਜੀ? ਗੰਗੂ ਕਹਿੰਦਾ, ਤੁਮਕੋ ਪਨਾਹ ਦੇਣੇ ਕੀ ਕਿਆ ਥੀ ਯਹੀ ਜਜ਼ਾ। ਕਹਿਣ ਲੱਗਾ ਕਿ ਮੈਂ ਇਹ ਨੇਕੀ ਕੀਤੀ ਵੀ ਤੁਹਾਨੂੰ ਆਪਣੇ ਘਰ ਲਿਆਇਆ, ਮੇਰੇ ਤੇ ਇਲਜ਼ਾਮ ਲਾ ਰਹੇ ਹੋ। ਤੁਮਕੋ ਪਨਾਹ ਦੇਣੇ ਕੀ ਕਿਆ ਥੀ ਯਹੀ ਜਜ਼ਾ, ਫਿਰਤੇ ਹੋ ਜਾਂ ਛੁਪਾਏ ਹੋਏ ਖੁਦ ਨਵਾਬ ਸੇ। ਉਹ ਤੁਸੀਂ ਲੁਕਦੇ ਫਿਰਦੇ ਹੋ ਨਵਾਬ ਤੋਂ। ਮਾਤਾ ਗੁਜਰ ਕੌਰ ਨੂੰ ਕਹਿੰਦਾ ਹੈ, ਮਾਤਾ ਜੀ ਮੇਰੇ ਤੇ ਇਹੋ ਜਿਹਾ ਦੋਸ਼ ਲਾ ਰਹੇ ਹੋ, ਕਹਤੇ ਹੋ ਮੁਝ ਕੋ ਚੋਰ, ਫਿਰ ਕਿਸ ਹਿਸਾਬ ਤੇ, ਤੁਸੀਂ ਤੇ ਖੁਦ ਚੋਰ ਹੋ। ਇਹੋ ਜਿਹੇ ਸ਼ਬਦ ਵਰਤੇ ਜਿਹੜਾ ਗੁਰੂ ਘਰ ਵਿੱਚ ਰਸੋਈਆ ਰਿਹਾ, ਗੁਰੂ ਦਾ ਬੜਾ ਧਨ ਗੁਰੂ ਨੇ ਦਿੱਤਾ ਇਹਦੇ ਪਰਿਵਾਰ ਨੂੰ, ਇਹਦੇ ਘਰ ਲਈ, ਕਿਉਂਕਿ ਬੜੇ ਦਿਆਲੂ ਸਨ ਕਲਗੀਆਂ ਵਾਲੇ ਪਾਤਸ਼ਾਹ। ਤੇ ਉਹਨਾਂ ਨੂੰ ਕਹਿੰਦਾ ਵੀ ਚੋਰ ਤੇ ਤੁਸੀਂ ਹੋ ਜਿਹੜੇ ਲੁਕਦੇ ਫਿਰਦੇ ਹੋ, ਚੋਰ ਲੁਕਦੇ ਨੇ। ਹੁਣ ਲਾਲਚ ਵਸ ਹੋ ਗਿਆ, ਵਿਗੜ ਗਿਆ, ਕਹਿੰਦਾ ਹੁਣ ਮੈਂ ਤੁਹਾਨੂੰ ਫੜਾਨਾ ਜੀ, ਇਹ ਧਨ ਦੀ ਗੱਲ ਕਰਦੇ ਹੋ, ਮੈਨੂੰ ਤੇ ਬੜਾ ਮਿਲ ਜਾਣਾ। ਮਾਤਾ ਨੇ ਬੜਾ ਮਨਾਇਆ ਪਰ ਇਹ ਨਹੀਂ ਮੰਨਦਾ। ਜਾ ਕੇ ਖਬਰ ਕੀਤੀ ਮੋਰਿੰਡੇ ਥਾਣੇ ਵਿੱਚ, ਉਹਨਾਂ ਨੇ ਸਿਪਾਹੀ ਘੱਲੇ। ਹੁਣ ਕਈਆਂ ਨੇ ਲਿਖਿਆ ਕਿ ਉਹਨਾਂ ਨੂੰ ਗੱਡਿਆਂ 'ਤੇ ਬਿਠਾ ਕੇ ਲਿਜਾਇਆ ਗਿਆ। ਇੱਥੋਂ ਤੱਕ ਇਤਿਹਾਸਕਾਰ ਇੱਕ ਲਿਖਦਾ ਹੈ, ਦੂਨਾ ਸਿੰਘ ਹੰਡੂਰੀਆ, ਵੀ ਬੱਚਿਆਂ ਨੂੰ ਬੋਰੀ ਵਿੱਚ ਬੰਦ ਕਰ ਦਿੱਤਾ ਗਿਆ ਸੀ, ਬੰਨ੍ਹ ਦਿੱਤਾ ਗਿਆ ਸੀ ਉਹਨਾਂ ਦੇ ਮੂੰਹਾਂ ਨੂੰ, ਵੀ ਪਤਾ ਨਾ ਲੱਗੇ, ਜੇ ਸਿੱਖ ਰਾਹ 'ਚ ਮਿਲਣ ਤੇ ਬੱਚਿਆਂ ਨੂੰ ਛੁਡਾ ਲੈਣਗੇ, ਛੁਪਾਇਆ ਗਿਆ ਸੀ। ਇਸ ਹਰਾਮੀ ਨੇ ਜਿਹੜਾ ਕੁਝ ਕੀਤਾ, ਉਹ ਕਹਿੰਦਾ ਫਿਰ ਫਤਿਹ ਸਿੰਘ ਜ਼ੋਰਾਵਰ ਤਹਿ ਪਾਏ, ਬੋਰੀ ਮੈਂ ਲਏ, ਉੱਪਰ ਸੋ ਘੋੜੇ ਲਾਦ ਕੇ ਤਿਨ ਬੋਹਰ ਆਗੈ ਕਰ ਲਏ, ਮਾਤਾ ਗੁਜਰ ਪਕੜ ਲੀਨੀ, ਕਟ ਸੋ ਜੋ ਰਾਜ ਬਾਂਧ ਲੀਨੀ, ਮਾਤਾ ਜੀ ਨੂੰ ਵੀ ਬੰਨਿਆ ਗਿਆ। ਤੇ ਉਹਨਾਂ ਦੇ ਮੂੰਹ ਤੇ ਉਹ ਕਹਿੰਦਾ ਤੋਬਰ ਸੋ ਮਿਰਚਨ ਚਾੜ ਕੇ ਮੂੰਹ ਬਾਂਧ ਹੈ ਘੋੜੇ ਪੈ ਲਈ, ਘੋੜੇ ਤੇ ਬਿਠਾਇਆ ਗਿਆ ਤੇ ਮੂੰਹ ਜਿਹੜਾ ਨਾ ਉਹਦੇ ਤੇ ਮਿਰਚਾਂ ਲਾ ਕੇ ਕੱਪੜਾ ਬੰਨ੍ਹ ਦਿੱਤਾ ਗਿਆ, ਦੁੱਖ ਦਿੱਤੇ ਗਏ ਭਾਵ। ਜੋਰਾਵਰ ਸਿੰਘ ਫਤਿਹ ਸਿੰਘ ਬਾਲਕ ਸੋ ਦਵੈ ਭਲੇ, ਸੰਗ ਮਾ ਸੋ ਚਲੇ ਭਰਾਤੰ ਤਿਆਗ ਘਰ ਕੋ ਉੱਠ ਚਲੇ। ਇਸ ਤਰ੍ਹਾਂ ਇਹ ਲੈ ਉੱਥੇ ਜਿੱਥੋਂ ਗੰਗੂ ਦੇ ਘਰੋਂ ਇਹਨਾਂ ਬੱਚਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਉੱਥੇ ਗੁਰਦੁਆਰਾ ਅਟਕ ਸਾਹਿਬ ਹੈ। ਤੇ ਕਈ ਇੱਥੇ ਦਰਬਾਰ ਬਣੇ ਨੇ, ਇੱਕ ਦਾ ਨਾਂ ਹੈ ਗੁਰਦੁਆਰਾ ਰਥ ਸਾਹਿਬ। ਇੱਥੋਂ ਰਥ ਤੇ ਇਹਨਾਂ ਨੂੰ ਬਿਠਾਇਆ ਜਾਂਦਾ ਹੈ, ਪਰ ਬਿਠਾਉਣ ਦਾ ਤਰੀਕਾ ਸੀ, ਛੁਪਾਏ ਗਏ ਸਨ, ਇਹਨਾਂ ਨੂੰ ਕੋਈ ਸਿੱਖ ਤੱਕ ਨਾ ਲਵੇ ਜਾਂ ਲੋਕ ਭੜਕ ਨਾ ਉੱਠਣ ਜਿਹੜੇ ਇਹਨਾਂ ਦੇ ਸੇਵਕ ਨੇ। ਇਹਨੂੰ ਲਾਹਨਤ ਦਿੰਦਿਆਂ ਇੱਕ ਇਤਿਹਾਸਕਾਰ ਕਹਿੰਦਾ, ਦੁਨੀਆ ਮੇਂ ਆਪਣੇ ਨਾਮ ਕੋ ਬਦਨਾਮ ਕਰ ਗਿਆ, ਦੁਸ਼ਮਣ ਵੀ ਜੋ ਨਾ ਕਰਤਾ ਉਹ ਕੰਮ ਕਰ ਗਿਆ। ਗੰਗੂ ਜਿਹੜਾ ਇਹੋ ਜਿਹਾ ਮਾੜਾ ਕੰਮ ਕਰ ਗਿਆ, ਆਪਣਾ ਨਾਮ ਇਹਨੇ ਬਦਨਾਮ ਕੀਤਾ, ਇਹਨੂੰ ਦੁਨੀਆ ਅੱਜ ਵੀ ਲਾਹਨਤਾਂ ਦਿੰਦੀ ਹੈ। ਜਾਨੀ ਖਾਂ ਤੇ ਮਾਨੀ ਖਾਂ ਰੰਗੜਾਂ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਲਿਆਂਦਾ ਸੀ। ਇਹ ਦੋ ਸਿਪਾਹੀ ਸਨ। ਭਾਈ ਰਤਨ ਸਿੰਘ ਭੰਗੂ ਜਿਹੜੇ ਨੇ ਹੋਰ ਤਰੀਕਾ ਲਿਖਦੇ ਨੇ, ਉਹ ਕਹਿੰਦੇ ਹੱਥ ਪੈਰ ਰੱਸੀਆਂ ਨਾਲ ਬੰਨੇ ਤੇ ਹੱਥ ਕੜੀਆਂ ਤੇ ਬੇੜੀਆਂ ਵੀ ਇਹਨਾਂ ਛੋਟੇ ਛੋਟੇ ਬੱਚਿਆਂ ਦੇ ਪੈਰਾਂ 'ਚ ਪਾਈਆਂ ਗਈਆਂ ਸਨ। ਬੜੇ ਡਰਦੇ ਸਨ ਦੁਸ਼ਮਣ ਵੀ ਪਤਾ ਨਹੀਂ ਇਹ ਕਿੰਨੇ ਤਾਕਤਵਰ ਹੋਣਗੇ। ਤਨ ਤੇ ਕੋਈ ਗਰਮ ਕੱਪੜਾ ਨਹੀਂ ਸੀ ਦਿੱਤਾ ਗਿਆ, ਬਸ ਉਹ ਜਿਹੜੇ ਚੋਲੇ ਪਾਏ ਸਨ ਨਾ ਉਹੀ ਸਨ ਉਹਨਾਂ ਕੋਲ। ਮੀਂਹ 'ਚ ਭਿੱਜਦੇ ਨੇ, ਫਿਰ ਮਾਤਾ ਕਿਤੇ ਝਾੜੀ 'ਚ ਪਾਉਂਦੀ ਸੁਕਾਉਣ ਵਾਸਤੇ, ਮਾੜੀ ਮੋਟੀ ਹਵਾ ਲੱਗ ਜਾਂਦੀ ਫਿਰ ਪਾ ਲੈਂਦੇ ਨੇ। ਮੋਰਿੰਡੇ ਦੇ ਥਾਣੇਦਾਰ ਨੇ ਵਜ਼ੀਰ ਖਾਂ ਸੂਬੇਦਾਰ ਨੂੰ ਖਬਰ ਦਿੱਤੀ, ਉੱਥੋਂ ਸਿਪਾਹੀ ਆਉਂਦੇ ਹਨ। ਉਹਨਾਂ ਨੇ ਇੱਥੋਂ ਮੋਰਿੰਡੇ ਤੋਂ ਗਹਿ ਕੇ ਗਏ ਸਰਹੰਦ ਮਜ਼ਾਰੀ, ਹੱਥ ਨ ਮੱਧ ਹਥੌੜੀ ਡਾਰੀ।
ਹੁਣ ਮਾਤਾ ਜੀ ਨੂੰ ਇਸ ਤਰ੍ਹਾਂ ਲਿਜਾ- ਲਿਜਾਇਆ ਗਿਆ ਸਰਹੰਦ ਦੇ ਵਿੱਚ, ਬਿਨਾਂ ਹੱਥ ਪੈਰ ਹਿਲਾਇਆਂ। ਅੱਤ ਸਰਦੀ ਵਿੱਚ ਮਾਤਾ ਤੇ ਨੰਨੇ ਮੁੰਨੇ ਸਾਹਿਬਜ਼ਾਦੇ ਦੇ ਜਿਹੜੇ ਨੇ, ਉਹਨਾਂ ਦਾ ਤਨ ਕਦੇ ਕਦੇ ਕੰਬਣ ਲੱਗ ਜਾਂਦਾ ਹੈ। ਪਤ ਪੈ ਤਾਹਿ ਜੰਜੀਰ ਧਰਾਏ, ਕੋਈ ਕਹੈ ਬਾਲਨ ਮਰਵਾਏ, ਕੋਈ ਕਹੈ ਜਾਂ ਬੰਧਹਿ ਕੀਜੈ, ਕੋਈ ਕਹੈ ਤੁਰਕ ਕਿਨ ਕੀਜੈ। ਨੀਲੀਆਂ ਝੱਗੀਆਂ ਤਨ ਮੋ ਕੈਸੇ, ਬਿਜਲੀ ਸ਼ਿਆਮ ਅਬਰ ਮੈਂ ਜੈਸੇ। ਕੋਮਲ ਅੰਗ ਹਥੌੜੀ ਹਾਥਾ, ਪਾਦ ਜੰਜੀਰ ਤਨੂ ਕੇ ਸਾਥਾ। ਇੱਥੇ ਸਜ਼ਾਵਾਂ ਦਿੰਦੇ ਨੇ, ਕੱਲਾ ਠੰਡੇ ਬੁਰਜ ਵਿੱਚ ਕੈਦ ਨਹੀਂ ਰੱਖਿਆ ਗਿਆ। ਕਲਗੀਧਰ ਪਾਤਸ਼ਾਹ ਦੇ ਇਸ ਪਰਿਵਾਰ ਪ੍ਰਤੀ ਇਤਿਹਾਸਕਾਰਾਂ ਦਾ ਬੜਾ ਸਨੇਹ ਸੀ। ਉਹ ਇੱਕ ਇਤਿਹਾਸਕਾਰ ਸਵਾਲ ਕਰਕੇ ਕਵਿਤਾ ਲਿਖਦਾ ਹੈ, ਉਹ ਕਹਿੰਦਾ, ਬੈਠੀ ਜ਼ਿੰਦਗੀ ਪੁੱਛਦੀ ਜ਼ਿੰਦਗੀ ਨੂੰ, ਬੈਠੀ ਜ਼ਿੰਦਗੀ ਪੁੱਛਦੀ ਜ਼ਿੰਦਗੀ ਨੂੰ, ਸਮਾਂ ਜ਼ਿੰਦਗੀ ਵਿੱਚ ਇਹ ਕਿਹਾ ਆਇਆ। ਬੈਠੀ ਜ਼ਿੰਦਗੀ ਪੁੱਛਦੀ ਜ਼ਿੰਦਗੀ ਨੂੰ, ਸਮਾਂ ਜ਼ਿੰਦਗੀ ਵਿੱਚ ਇਹ ਕਿਹਾ ਆਇਆ। ਇਹ ਦਸ਼ਮੇਸ਼ ਦੀ ਮਾਂ ਏ ਸੁਬਾਹ ਜਿਹਨੂੰ, ਇਹ ਦਸ਼ਮੇਸ਼ ਦੀ ਮਾਂ ਏ ਸੁਬਾਹ ਜਿਹਨੂੰ, ਪਿਆਲਾ ਪਾਣੀ ਦਾ ਤੇ ਟੁੱਕਰ ਬੇਹਾ ਆਇਆ। ਕੁਝ ਕਹਿੰਦੇ ਨੇ ਪ੍ਰਸ਼ਾਦਾ ਦਿੱਤਾ ਹੀ ਨਹੀਂ, ਕੁਝ ਕਹਿੰਦੇ ਨੇ ਬਹੀਆਂ ਰੋਟੀਆਂ ਤੇ ਗੰਦਾ ਮੰਦਾ ਪਾਣੀ ਲਿਆ ਕੇ ਸਾਹਮਣੇ ਰੱਖ ਦਿੱਤਾ ਗਿਆ। ਇਹਨਾਂ ਦੇ ਪ੍ਰਤੀ ਇਹੋ ਜਿਹਾ ਵਤੀਰਾ ਸਮੇਂ ਦੇ ਹਾਕਮਾਂ ਦਾ, ਕਿਸੇ ਤਰ੍ਹਾਂ ਦਾ ਕੋਈ ਖਿਆਲ ਨਹੀਂ ਰੱਖਿਆ ਜਾਂਦਾ। ਮੋਰਿੰਡੇ ਤੋਂ ਲਿਆ ਕੇ ਠੰਡੇ ਬੁਰਜ ਦੇ ਵਿੱਚ ਮਾਤਾ ਜੀ ਤੇ ਉਹਦੇ ਪੋਤਰਿਆਂ ਨੂੰ ਕਿਵੇਂ ਰੱਖਿਆ ਜਾਂਦਾ ਹੈ, ਉੱਥੋਂ ਅੱਗੇ ਇਹਨਾਂ ਨਾਲ ਕੀ ਕੁਝ ਵਾਪਰਦਾ ਹੈ, ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ ਜੀ। ਅੱਜ ਇੰਨਾ ਹੀ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।